ਸੰਨ 2015, ਇੱਕ ਤੇਜ਼ ਗੱਡੀ ਆਉਂਦੀ ਹੈ, ਅਮਿਤ ਨਾਮ ਦੇ ਲੜਕੇ ਨੂੰ ਟੱਕਰ ਮਾਰ ਕੇ ਲੰਘ ਜਾਂਦੀ ਹੈ ਤੇ ਉਹ ਗੱਡੀ ਦਾ ਕੋਈ ਵੀ ਅਤਾ ਪਤਾ ਨਹੀਂ ਲੱਗਦਾ। ਪਰ ਉਹ ਜਿਹੜਾ ਅਮਿਤ ਨਾਮ ਦਾ ਲੜਕਾ ਹੁੰਦਾ, ਉਹਦਾ ਪਿਓ ਇੱਕ ਲੰਬੀ ਲੜਾਈ ਲੜਦਾ ਤੇ ਦੇਸ਼ ਦੀਆਂ ਕਰੋੜਾਂ ਗੱਡੀਆਂ ਦੇ ਵਿੱਚੋਂ ਉਹ ਗੱਡੀ ਨੂੰ ਲੱਭਦਾ। ਇਹ ਉਹਦੇ ਸੰਘਰਸ਼ ਦੀ ਕਹਾਣੀ ਹੈ ਜਿਹੜੀ ਆਪਾਂ ਅੱਜ ਗੱਲ ਕਰਾਂਗੇ। ਅੱਜ ਦੀ ਘਟਨਾ ਦੀ ਗੱਲ ਕਰਦੇ ਹਾਂ ਹਰਿਆਣੇ ਦੇ ਵਿੱਚ ਗੁਰੂਗ੍ਰਾਮ, ਜਿਹੜਾ ਕਿ ਪਹਿਲਾਂ ਗੁੜਗਾਵਾਂ ਸੀ, ਉੱਥੇ 55 ਸੈਕਟਰ ਦੇ ਵਿੱਚ ਇੱਕ ਸਕੂਲ ਹੁੰਦਾ। ਉਸ ਸਕੂਲ ਦੇ ਵਿੱਚ ਇੱਕ ਅਮਿਤ ਨਾਮ ਦਾ ਲੜਕਾ ਪੜ੍ਹਦਾ ਹੁੰਦਾ ਤੇ ਘਟਨਾ 5 ਜੂਨ 2015 ਦੀ। ਉਹ ਸਕੂਲ ਤੋਂ ਵਾਪਸ ਆਉਂਦਾ ਤੇ ਇੱਕ ਤੇਜ਼ ਗੱਡੀ ਆਉਂਦੀ ਹੈ, ਉਹਨੂੰ ਟੱਕਰ ਮਾਰ ਕੇ ਚਲੀ ਜਾਂਦੀ ਹੈ। ਜਿਹੜੀ ਟੱਕਰ ਹੁੰਦੀ ਹੈ ਬਹੁਤ ਤੇਜ਼ ਹੁੰਦੀ ਹੈ। ਜਦੋਂ ਲੋਕ ਉਹਦੇ ਕੋਲ ਭੱਜ ਕੇ ਜਾਂਦੇ ਨੇ, ਉਹਨੂੰ ਫਟਾਫਟ ਹਸਪੀਟਲ ਪਹੁੰਚਾਇਆ ਜਾਂਦਾ, ਪਰ ਰਸਤੇ ਦੇ ਵਿੱਚ ਹੀ ਉਹਦੀ ਮੌਤ ਹੋ ਜਾਂਦੀ ਹੈ। ਜਿਹੜੀ ਗੱਡੀ ਹੁੰਦੀ ਹੈ ਉਹ ਨਹੀਂ ਰੁਕਦੀ, ਉਹ ਆਪਣੀ ਸਪੀਡ ਤੇ ਉਵੇਂ ਹੀ ਲੰਘ ਜਾਂਦੀ ਹੈ, ਕਿਸੇ ਨੂੰ ਪਤਾ ਨਹੀਂ ਹੁੰਦਾ ਤੇ ਉਸ ਤੇ ਕੋਈ ਵੀ CCTV camera ਨਹੀਂ ਹੁੰਦਾ। ਹੁਣ ਪਿਓ ਦਾ ਬੁਰਾ ਹਾਲ ਹੁੰਦਾ, ਘਰ ਦੇ ਵਿੱਚ ਬੁਰਾ ਹਾਲ ਹੁੰਦਾ, ਇੱਕ 15 ਸਾਲ ਦਾ ਲੜਕਾ ਜਿਹਦੀ ਇਸ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਪਰ ਉੱਥੇ ਉਹਨਾਂ ਨੂੰ ਗੱਡੀ ਦੀ ਅੱਧੀ ਨੰਬਰ ਪਲੇਟ ਸਿਰਫ 2690, ਅੱਗੇ ਕੀ ਸੀ, HR ਸੀ, PB ਸੀ ਜਾਂ DL ਸੀ, ਕੋਈ ਪਤਾ ਨਹੀਂ। ਜਿਹੜਾ ਸਾਈਡ ਗਲਾਸ ਹੁੰਦਾ, ਬੈਕ ਵਿਊ ਮਿਰਰ ਹੁੰਦਾ, ਉਹ ਮਿਲਦਾ। ਉੱਥੇ ਦੋ ਚੀਜ਼ਾਂ ਉਹਨਾਂ ਨੂੰ ਮਿਲਦੀਆਂ ਨੇ। ਅਮਿਤ ਦੇ ਫਾਦਰ ਵੱਲੋਂ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਰਿਪੋਰਟ ਲਿਖਾਈ ਜਾਂਦੀ। ਹੁਣ ਇਹ ਐਕਸੀਡੈਂਟ ਸੀ, ਪੁਲਿਸ ਕੇਸ ਸੀ, ਗੱਡੀ ਦਾ ਕੋਈ ਪਤਾ ਨਹੀਂ ਸੀ। ਪੁਲਿਸ ਇੱਕ ਕੇਸ ਜ਼ਰੂਰ ਦਰਜ ਕਰਦੀ ਹੈ, ਪਰ ਅਣਪਛਾਤੀ ਗੱਡੀ ਦੇ ਖਿਲਾਫ ਜਿਹਦਾ ਕੋਈ ਵੀ ਪਤਾ ਨਹੀਂ ਹੁੰਦਾ, ਕਿਉਂਕਿ ਨਾ ਕੋਈ ਸਬੂਤ ਹੁੰਦਾ, ਨਾ ਕੋਈ CCTV ਹੁੰਦਾ। ਹੁਣ ਗੱਡੀ ਦਾ ਕੋਈ ਪਤਾ ਨਹੀਂ ਸੀ, ਪਰ ਜਿਹੜੇ ਅਮਿਤ ਦੇ ਫਾਦਰ ਹੁੰਦੇ ਨੇ, ਉੱਥੇ ਜਾ ਕੇ ਦੋ ਚੀਜ਼ਾਂ ਦਿੰਦੇ ਨੇ, ਅੱਧੀ ਨੰਬਰ ਪਲੇਟ, ਇੱਕ ਜਿਹੜਾ ਉਹਦਾ ਸਾਈਡ ਗਲਾਸ ਹੁੰਦਾ, ਉਹ ਦਿੱਤੀ ਜਾਂਦੀ ਹੈ। ਪਰ ਪੁਲਿਸ ਵਾਲਿਆਂ ਦਾ ਕਹਿਣਾ ਹੁੰਦਾ ਵੀ ਅੱਧੀ ਨੰਬਰ ਪਲੇਟ ਤੋਂ ਤੇ ਇੱਕ ਸ਼ੀਸ਼ੇ ਤੋਂ ਆਪਾਂ ਕਿਤੇ ਵੀ ਨਹੀਂ ਪਹੁੰਚ ਸਕਦੇ, ਨਾ ਇਹ ਗੱਡੀ ਬਾਰੇ ਪਤਾ ਕੀਤਾ ਜਾ ਸਕਦਾ। ਪਰ ਉਹਦਾ ਕਹਿਣਾ ਹੁੰਦਾ ਵੀ ਤੁਸੀਂ ਕੋਸ਼ਿਸ਼ ਕਰੋ ਤਾਂ ਇਹਦਾ ਪਤਾ ਲੱਗ ਸਕਦਾ, ਪਰ ਪੁਲਿਸ ਵਾਲੇ ਕੋਈ ਜ਼ਿਆਦਾ ਉੱਤੇ ਧਿਆਨ ਨਹੀਂ ਦਿੰਦੇ, ਕਹਿੰਦੇ ਠੀਕ ਆ, ਦੇਖਦੇ ਹਾਂ। ਅਮਿਤ ਦੇ ਫਾਦਰ ਹੁੰਦੇ ਨੇ, ਉਹ ਰੋਜ਼-ਰੋਜ਼ ਪੁਲਿਸ ਦੇ ਚੱਕਰ ਲਾਉਂਦੇ ਨੇ, ਪੁਲਿਸ ਕੋਲ ਜਾਂਦੇ ਨੇ, ਪੁਲਿਸ ਉਹਨੂੰ ਦਿਲਾਸਾ ਦਿੰਦੀ ਰਹਿੰਦੀ ਹੈ ਵੀ ਹਾਂ ਦੇਖ ਰਹੇ ਹਾਂ, ਕਰ ਰਹੇ ਹਾਂ, ਸਾਰਾ ਕੁਝ ਕੀਤਾ ਜਾਂਦਾ ਹੈ। ਤੇ ਇੱਕ ਪੁਲਿਸ ਦੀ ਇੱਥੇ ਹੋਰ ਗੁਰੂਗ੍ਰਾਮ ਪੁਲਿਸ ਦੀ ਕਾਰਸਤਾਨੀ ਹੁੰਦੀ ਹੈ, ਕਾਰਸਤਾਨੀ ਕਹਿ ਲਈਏ, ਅਣਗਹਿਲੀ ਕਹਿ ਲਈਏ ਜਾਂ ਇਹ ਕੇਸ ਵੱਲ ਧਿਆਨ ਨਹੀਂ ਦੇਣ ਦੀ ਗੱਲ ਕਹਿ ਲਈਏ, ਉਹ ਇਸ ਕੇਸ ਦੇ ਵਿੱਚ ਜਿਹੜੀ FIR ਕਰਦੇ ਨੇ, ਉਹਦੇ ਵਿੱਚ ਨਾ ਤਾਂ ਅੱਧੀ ਨੰਬਰ ਪਲੇਟ ਦਾ ਕਿਤੇ ਜ਼ਿਕਰ ਕੀਤਾ ਜਾਂਦਾ ਤੇ ਨਾ ਹੀ ਉਹ ਜਿਹੜਾ ਸਾਈਡ ਗਲਾਸ ਹੁੰਦਾ ਉਹਦਾ ਵੀ ਕਿਤੇ ਜ਼ਿਕਰ ਕੀਤਾ ਜਾਂਦਾ। ਇਹਨਾਂ ਦੋਨਾਂ ਚੀਜ਼ਾਂ ਦਾ ਕਿਤੇ ਵੀ ਜ਼ਿਕਰ ਨਹੀਂ ਕੀਤਾ ਜਾਂਦਾ। ਤੇ ਜਿਹੜੇ ਅਮਿਤ ਦੇ ਫਾਦਰ ਹੁੰਦੇ ਨੇ ਜਤਿੰਦਰ ਚੌਬੇ, ਉਹ ਵਾਰ-ਵਾਰ ਜਿਹੜੇ ਚੱਕਰ ਲਾਉਂਦੇ ਰਹਿੰਦੇ ਨੇ ਪੁਲਿਸ ਸਟੇਸ਼ਨ ਦੇ, ਪਰ ਕਿਤੇ ਵੀ ਕੋਈ ਕਾਮਯਾਬੀ ਨਹੀਂ ਮਿਲਦੀ। ਤੇ ਇੱਕ ਦਿਨ ਜਤਿੰਦਰ ਚੌਬੇ ਨੂੰ ਪਤਾ ਲੱਗਦਾ ਵੀ ਜਿਹੜੀ ਪੁਲਿਸ ਹੁੰਦੀ ਹੈ ਉਹ ਕੋਰਟ ਦੇ ਵਿੱਚ ਕਲੋਜ਼ਰ ਰਿਪੋਰਟ ਲਾ ਦਿੰਦੀ ਹੈ ਕੇਸ ਨੂੰ ਬੰਦ ਕਰਨ ਦੇ ਲਈ ਵੀ ਇਹ ਕੇਸ ਦੇ ਵਿੱਚ ਕੁਝ ਵੀ ਅੱਗੇ ਨਹੀਂ ਵਧ ਰਿਹਾ, ਸਾਨੂੰ ਗੱਡੀ ਦਾ ਕੋਈ ਪਤਾ ਨਹੀਂ ਚੱਲ ਰਿਹਾ, ਇਸ ਲਈ ਇਹ ਕੇਸ ਬੰਦ ਕੀਤਾ ਜਾਏ। ਹੁਣ ਜਦੋਂ ਇਹ ਗੱਲ ਦਾ ਜਤਿੰਦਰ ਚੌਬੇ ਨੂੰ ਪਤਾ ਲੱਗਦਾ, ਪੁਲਿਸ ਸਟੇਸ਼ਨ ਪਹੁੰਚਦਾ, ਉੱਥੇ ਉਹਨਾਂ ਦੀ ਬਹਿਸ ਹੁੰਦੀ ਹੈ ਪੁਲਿਸ ਦੇ ਨਾਲ ਤੇ ਪੁਲਿਸ ਦਾ ਉੱਥੇ ਕਹਿਣਾ ਹੁੰਦਾ ਵੀ ਸਾਡੇ ਤੋਂ ਤਾਂ ਨਹੀਂ ਲੱਭਿਆ ਜਾਂਦਾ, ਤੂੰ ਲੱਭ ਸਕਦਾ ਤਾਂ ਲੱਭ ਲੈ। ਉਹ ਕਹਿੰਦਾ ਠੀਕ ਹੈ, ਫਿਰ ਮੈਂ ਹੀ ਲੱਭਾਂਗਾ। ਹੁਣ ਜਤਿੰਦਰ ਚੌਬੇ ਦੇ ਕੋਲੇ ਦੋ ਚੀਜ਼ਾਂ ਹੁੰਦੀਆਂ ਨੇ। ਉਹ ਇੱਕ ਸਕੂਲ ਦੇ ਵਿੱਚ ਇੱਕ ਵੈਨ ਚਲਾਉਂਦੇ ਹੁੰਦੇ ਨੇ, ਕੋਈ ਬਹੁਤੇ ਨਾ ਤਾਂ ਅਮੀਰ ਹੁੰਦੇ ਨੇ ਨਾ ਬਹੁਤੇ ਪੜ੍ਹੇ ਲਿਖੇ ਹੁੰਦੇ ਨੇ, ਪਰ ਹੁਣ ਦੋ ਚੀਜ਼ਾਂ ਹੁੰਦੀਆਂ ਨੇ। ਬਾਹਰ ਆ ਕੇ ਜਦੋਂ ਹੁਣ ਸੋਚਦੇ ਨੇ, ਪਹਿਲਾਂ ਉਹਨਾਂ ਨੂੰ ਪਤਾ ਤਾਂ ਹੈ ਨਹੀਂ ਵੀ ਇਹ ਕਰਨਾ ਕੀ ਹੈ, ਕਿਵੇਂ ਗੱਡੀ ਤੱਕ ਪਹੁੰਚਿਆ ਜਾ ਸਕਦਾ, ਪਰ ਅੰਦਰ ਜਨੂੰਨ ਸੀ ਆਪਣੇ ਬੇਟੇ ਦੇ ਕਾਤਲ ਤੱਕ ਪਹੁੰਚਣ ਦੇ। ਇੱਕ ਤਰੀਕੇ ਨਾਲ ਆਪਾਂ ਕਾਤਲ ਕਹਿ ਲਈਏ ਵੀ ਜਿਹੜਾ ਐਕਸੀਡੈਂਟ ਕਰਕੇ ਭੱਜ ਗਿਆ, ਉਹਦੇ ਤੱਕ ਪਹੁੰਚਣ ਦਾ ਇੱਕ ਜਨੂੰਨ ਸੀ।
ਹੁਣ ਉਹ ਅੱਗੇ ਹੌਲੀ ਹੌਲੀ ਜਦੋਂ ਪੁੱਛਗਿੱਛ ਸ਼ੁਰੂ ਕਰਦੇ ਨੇ, ਨੰਬਰ ਤਾਂ ਅੱਧਾ ਸੀ, ਉਹਦੇ ਤੋਂ ਤਾਂ ਕਿਤੇ ਪਹੁੰਚਿਆ ਜਾ ਨਹੀਂ ਸੀ ਸਕਦਾ। ਹੁਣ ਉਹ ਜਿਹੜਾ ਸ਼ੀਸ਼ਾ ਹੁੰਦਾ, ਉਹ 'ਤੇ ਫੋਕਸ ਕਰਦੇ ਨੇ, ਉਹਦੇ ਉੱਤੇ ਇੱਕ ਨੰਬਰ ਹੁੰਦਾ। ਆਲੇ ਦੁਆਲੇ ਜੋ ਲੋਕਾਂ ਤੋਂ ਪੁੱਛਣਾ ਸ਼ੁਰੂ ਕਰਦੇ ਨੇ ਤਾਂ ਗੁਰੂਗ੍ਰਾਮ ਦੇ ਵਿੱਚ ਹੀ ਇੱਕ ਫੈਕਟਰੀ ਹੁੰਦੀ ਹੈ, ਉੱਥੇ ਜਿਹੜੇ ਪਾਰਟਸ ਬਣਦੇ ਹੁੰਦੇ ਨੇ, ਕਿਉਂਕਿ ਜਿਹੜੀਆਂ ਵੀ ਗੱਡੀਆਂ ਬਣਦੀਆਂ ਨੇ, ਇਹ ਸ਼ੀਸ਼ੇ ਵਗੈਰਾ ਕਿਤੇ ਅੱਡ ਬਣਦੇ ਨੇ, ਸਾਰੀਆਂ ਜਿਹੜੇ ਪਾਰਟਸ ਹੁੰਦੇ ਨੇ, ਇਹ ਹਰੇਕ ਕੰਪਨੀ ਦਾ ਕਿਤੇ ਨਾ ਕਿਤੇ ਦੂਜੀ ਕੰਪਨੀ ਦੇ ਨਾਲ ਕੰਟੈਕਟ ਹੁੰਦਾ, ਉੱਥੇ ਉਹ ਮਾਲ ਬਣਾ ਕੇ ਤੇ ਕੰਪਨੀ ਦੇ ਵਿੱਚ ਪਹੁੰਚਾਉਂਦੇ ਨੇ। ਹੁਣ ਜਦੋਂ ਉੱਥੇ ਪਤਾ ਲੱਗਦਾ ਤਾਂ ਇਹ ਗੁਰੂਗ੍ਰਾਮ ਦੇ ਵਿੱਚ ਹੀ ਪਹੁੰਚਦੇ ਨੇ। ਉਹ ਫੈਕਟਰੀ 'ਚ ਪਹੁੰਚਿਆ ਜਾਂਦਾ ਤੇ ਉਹਨਾਂ ਨੂੰ ਇਹ ਦਿਖਾਇਆ ਜਾਂਦਾ ਮਿਰਰ। ਹੁਣ ਉਹ ਕੰਪਨੀ ਵਾਲਿਆਂ ਦਾ ਕਹਿਣਾ ਹੁੰਦਾ ਵੀ ਇਹ ਮਿਰਰ ਸਾਡੇ ਇੱਥੇ ਹੀ ਬਣਿਆ, ਇਹ ਸਾਡਾ ਹੀ ਹੈ। ਜਦੋਂ ਜਤਿੰਦਰ ਚੌਬੇ ਵੱਲੋਂ ਉਹਨਾਂ ਨੂੰ ਸਾਰਾ ਕੁਝ ਜਾ ਕੇ ਦੱਸਿਆ ਜਾਂਦਾ ਵੀ ਆਹ ਕੁਝ ਹੋਇਆ, ਮੇਰੇ ਬੇਟੇ ਦਾ ਐਕਸੀਡੈਂਟ ਹੋਇਆ, ਪਤਾ ਕਰਨਾ, ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਸ਼ੀਸ਼ੇ ਤੋਂ ਅਸੀਂ ਇਹ ਨਹੀਂ ਦੱਸ ਸਕਦੇ ਵੀ ਇਹ ਕਿਹੜੀ ਗੱਡੀ ਤੇ ਲੱਗਿਆ, ਇਹ ਸਾਡੇ ਕੋਲ ਬਣਦੇ ਨੇ ਤੇ ਇਹ ਕਿੱਥੇ ਜਾਂਦੇ ਨੇ ਇਹ ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਕਿੰਨੀ ਤਰੀਕ ਨੂੰ ਇਹ ਬਣਿਆ ਤੇ ਕਿੰਨੀ ਤਰੀਕ ਨੂੰ ਇੱਥੋਂ ਡਿਸਪੈਚ ਹੋਇਆ, ਇਹ ਦੋ ਚੀਜ਼ਾਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਉਹਨਾਂ ਦਾ ਕਹਿਣਾ ਹੁੰਦਾ ਠੀਕ ਹੈ, ਸਾਨੂੰ ਤੁਸੀਂ ਉਹੀ ਦੱਸ ਦਿਓ। ਤਾਂ ਫਿਰ ਉਹ ਜਿਹੜੇ ਕੰਪਨੀ ਵਾਲੇ ਹੁੰਦੇ ਨੇ, ਵਧੀਆ ਲੋਕ ਹੁੰਦੇ ਨੇ, ਫਿਰ ਉਹ ਕੰਪਨੀ ਵਾਲਿਆਂ ਦਾ ਕਹਿਣਾ ਹੁੰਦਾ ਵੀ 31 ਜੁਲਾਈ 2014 ਨੂੰ ਇਹ ਮਿਰਰ ਸਾਡੀ ਕੰਪਨੀ ਦੇ ਵਿੱਚ ਹੀ ਬਣਿਆ, 6 ਅਗਸਤ 2014 ਨੂੰ ਇਹ ਡਿਸਪੈਚ ਹੋਇਆ, ਮਾਰੂਤੀ ਕੰਪਨੀ ਮਾਨੇਸਰ ਜਿਹੜਾ ਉਹਨਾਂ ਦਾ ਪਲਾਂਟ ਹੈ ਉੱਥੇ ਡਿਸਪੈਚ ਕੀਤਾ ਗਿਆ। ਹੁਣ ਇੱਥੋਂ ਜਦੋਂ ਜਤਿੰਦਰ ਚੌਬੇ ਨੂੰ ਇੰਨੀ ਜਾਣਕਾਰੀ ਮਿਲਦੀ ਹੈ, ਹੁਣ ਪੁਲਿਸ ਕੋਲ ਜਦੋਂ ਇਹ ਪ੍ਰੂਫ ਜਾਂਦੇ ਨੇ, ਸਾਫ਼ ਹੱਥ ਖੜੇ ਕਰ ਦਿੰਦੀ ਹੈ ਵੀ ਇੱਥੋਂ ਇਹ ਗੱਡੀ ਤੱਕ ਨਹੀਂ ਪਹੁੰਚਿਆ ਜਾ ਸਕਦਾ। ਪਰ ਜਿਹੜਾ ਹੁਣ ਜਤਿੰਦਰ ਚੌਬੇ ਹੁੰਦਾ, ਉਸੇ ਸ਼ੀਸ਼ੇ ਤੋਂ ਫੈਕਟਰੀ ਤੱਕ ਪਹੁੰਚਿਆ। ਹੁਣ ਫੈਕਟਰੀ ਤੋਂ ਮਾਨੇਸਰ ਪਲਾਂਟ ਪਹੁੰਚਦਾ, ਜਿੱਥੇ ਗੱਡੀਆਂ ਤਿਆਰ ਹੁੰਦੀਆਂ ਨੇ। ਮਾਨੇਸਰ ਪਲਾਂਟ ਮਾਰੂਤੀ ਦਾ ਬਹੁਤ ਵੱਡਾ ਪਲਾਂਟ ਹੈ, ਉੱਥੇ ਪਹੁੰਚਦੇ ਨੇ। ਉੱਥੇ ਜਾ ਕੇ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ। ਹੁਣ ਉੱਥੇ ਵੀ ਜਿਹੜੇ ਹੁੰਦੇ ਨੇ ਉਸ ਸਮੇਂ ਡਿਊਟੀ ਤੇ, ਉਹ ਵੀ ਬੰਦੇ ਵਧੀਆ ਹੁੰਦੇ ਨੇ। ਤਾਂ ਉਹਨਾਂ ਨੂੰ ਜਦੋਂ ਜਾ ਕੇ ਸਾਰੀ ਗੱਲਬਾਤ ਦੱਸੀ ਜਾਂਦੀ ਹੈ ਤਾਂ ਉਹ ਇੱਕ ਲਿਸਟ ਦਿੰਦੇ ਨੇ ਉਹਨਾਂ ਨੂੰ। ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਤਾਂ ਨਹੀਂ ਅਸੀਂ ਦੱਸ ਸਕਦੇ ਵੀ ਕਿਹੜੇ ਨੰਬਰ ਦੀ ਗੱਡੀ ਤੇ ਸ਼ੀਸ਼ਾ ਲੱਗਿਆ, ਕਿਉਂਕਿ ਜਿਹੜੇ ਨੰਬਰ ਨੇ ਉਹ ਆਰਟੀਓ ਦਿੰਦਾ, ਸਾਡੇ ਕੋਲੋਂ ਗੱਡੀਆਂ ਜਿਹੜੀਆਂ ਨੇ ਏਜੰਸੀਆਂ ਦੇ ਵਿੱਚ ਜਾਂਦੀਆਂ ਨੇ। ਪਰ ਹਾਂ, ਇਹ ਅਸੀਂ ਦੱਸ ਸਕਦੇ ਹਾਂ ਵੀ ਇਹ ਕਿਹੜੀ ਚੈਸੀ ਤੇ ਲੱਗਿਆ, ਕਿਉਂਕਿ ਹਰੇਕ ਗੱਡੀ ਦਾ ਇੱਕ ਚੈਸੀ ਨੰਬਰ ਹੁੰਦਾ। ਇਹ ਚੈਸੀ ਨੰਬਰ ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਤਾਂ ਉਹ ਕੀ ਕਰਦੇ ਨੇ, ਉਹ ਜਿਹੜਾ ਸ਼ੀਸ਼ਾ ਹੁੰਦਾ ਉਹਦਾ ਨੰਬਰ ਜਿਹੜਾ ਹੁਣ, ਕਿਉਂਕਿ ਉਹਨਾਂ ਕੋਲ ਸਾਰਾ ਕੁਝ ਹੁੰਦਾ, ਸਾਰਾ ਕੰਪਿਊਟਰਾਂ ਦੇ ਵਿੱਚ ਹੁੰਦਾ, ਉਹ ਸ਼ੀਸ਼ੇ ਦਾ ਜਦੋਂ ਨੰਬਰ ਕੱਢ ਕੇ ਉਸ ਤੋਂ ਬਾਅਦ ਇੱਕ ਲਿਸਟ ਦਿੱਤੀ ਜਾਂਦੀ ਹੈ ਕਾਫੀ ਲੰਬੀ ਚੌੜੀ। ਤੇ ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਲਿਸਟ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਇਹਨਾਂ ਗੱਡੀਆਂ 'ਚੋਂ ਇੱਕ ਗੱਡੀ ਦੇ ਉੱਪਰ ਇਹ ਮਿਰਰ ਲੱਗਿਆ ਤੇ ਇਹ ਚੈਸੀ ਨੰਬਰ ਨੇ ਤੇ ਮਿਰਰ ਦੇ ਨੰਬਰ ਨੇ, ਇਹ ਤੁਸੀਂ ਆਪ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਜਤਿੰਦਰ ਚੌਬੇ ਵੱਲੋਂ ਉਹ ਗੱਡੀਆਂ ਲੱਭੀਆਂ ਜਾਂਦੀਆਂ ਨੇ, ਕਿਉਂਕਿ ਨੰਬਰ ਤਾਂ ਉਹਨਾਂ ਨੂੰ ਪਤਾ ਹੀ ਸੀ 2690 ਦਾ। ਹੁਣ ਮਿਰਰ ਦੇ ਨੰਬਰ, ਜਿਹੜਾ ਮਿਰਰ ਦੇ ਉੱਪਰ ਨੰਬਰ ਸੀ, ਉਹਦੇ ਨਾਲ ਹੀ ਦੂਜੇ ਪਾਸੇ ਜਿਹੜੇ ਲਿਸਟ ਉਹਨਾਂ ਨੇ ਦਿੱਤੀ ਸੀ, ਚੈਸੀ ਨੰਬਰ ਲਿਖਿਆ ਹੋਇਆ ਸੀ। ਉੱਥੋਂ ਫਿਰ ਇੱਕ ਗੱਡੀ ਦਾ ਜਿਹੜਾ ਪਤਾ ਲੱਗਦਾ ਇਹਨਾਂ ਨੂੰ ਵੀ ਇਹ ਚੈਸੀ ਨੰਬਰ ਦੇ ਉੱਪਰ ਇਹ ਮਿਰਰ ਲੱਗਿਆ। ਉਸ ਤੋਂ ਬਾਅਦ ਜਿਹੜੇ ਜਤਿੰਦਰ ਚੌਬੇ ਹੁੰਦੇ ਨੇ, ਫਿਰ ਆਰਟੀਓ ਆਫਿਸ ਪਹੁੰਚਦੇ ਨੇ। ਉੱਥੇ ਆਰਟੀਓ ਆਫਿਸ ਜਾ ਕੇ, ਉੱਥੇ ਜਾ ਕੇ ਚੈਸੀ ਨੰਬਰ ਤੋਂ ਤੇ 2690 ਨੰਬਰ ਦਾ ਉਹਨਾਂ ਨੂੰ ਪਤਾ ਸੀ, ਉੱਥੋਂ ਜਾ ਕੇ ਫਿਰ ਨੰਬਰ ਦਾ ਪਤਾ ਕੀਤਾ ਜਾਂਦਾ। ਉੱਥੋਂ ਫਿਰ ਇਹਨਾਂ ਨੂੰ ਇੱਕ ਨੰਬਰ ਮਿਲਦਾ ਤੇ ਇੱਕ ਨਾਮ ਮਿਲਦਾ। ਉੱਥੋਂ ਫਿਰ ਜਿਹੜਾ ਨੰਬਰ ਮਿਲਦਾ ਇਹਨਾਂ ਨੂੰ, HR number ਹੁੰਦਾ, HR 2690, ਤੇ ਉਸ ਤੋਂ ਬਾਅਦ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹੁਣ ਉਹ ਬੰਦਾ ਰਹਿੰਦਾ ਕਿੱਥੇ ਹੈ, ਬੰਦਾ ਵਾਕਈ ਉੱਥੇ ਹੈ, ਐਡਰੈਸ ਦਾ ਕੁਝ ਪਤਾ ਨਹੀਂ ਲੱਗਦਾ। ਪਰ ਉੱਥੋਂ ਇਹਨਾਂ ਨੂੰ ਇਹ ਪਤਾ ਲੱਗਦਾ ਵੀ ਗੁਰੂਗ੍ਰਾਮ ਦੇ 34 ਸੈਕਟਰ ਦੇ ਵਿੱਚ ਜਿਹੜੀ ਏਜੰਸੀ ਹੈ, ਉੱਥੋਂ ਇਹ ਗੱਡੀ ਵੇਚੀ ਗਈ ਹੈ। ਫਿਰ ਜਤਿੰਦਰ ਚੌਬੇ ਉਸ ਏਜੰਸੀ ਦੇ ਵਿੱਚ ਪਹੁੰਚਦੇ ਨੇ, ਉੱਥੇ ਮੈਨੇਜਰ ਨਾਲ ਗੱਲ ਕੀਤੀ ਜਾਂਦੀ ਹੈ, ਫਿਰ ਉਹਨੂੰ ਸਾਰਾ ਕੁਝ ਦੱਸਿਆ ਜਾਂਦਾ ਹੈ। ਤਾਂ ਫਿਰ ਉਹ ਜਦੋਂ ਪਤਾ ਕੱਢ ਕੇ ਦਿੰਦੇ ਨੇ, ਕਿਉਂਕਿ ਆਧਾਰ ਕਾਰਡ ਵਗੈਰਾ ਸਾਰਾ ਕੁਝ ਉਹਨਾਂ ਕੋਲ ਹੁੰਦਾ, ਫਿਰ ਪਤਾ ਲੱਗਦਾ ਵੀ ਇਹ ਗਿਆਨ ਚੰਦ ਦੇ ਨਾਮ ਤੇ, ਜਿਹੜਾ ਕਿ ਹਰਿਆਣਾ ਦੇ ਬਾਦਸ਼ਾਹਪੁਰ ਦਾ ਰਹਿਣ ਵਾਲਾ ਹੁੰਦਾ, ਉਹਦੇ ਨਾਮ ਤੇ ਗੱਡੀ ਹੁੰਦੀ ਹੈ। ਹੁਣ ਸਾਰਾ ਕੁਝ ਜਤਿੰਦਰ ਚੌਬੇ ਨੇ ਇੱਕ ਸ਼ੀਸ਼ੇ ਤੋਂ ਲੈ ਕੇ, ਉਹ ਸ਼ੀਸ਼ੇ ਤੋਂ ਲੈ ਕੇ ਕੰਪਨੀ 'ਚ ਜਾਂਦੇ ਨੇ, ਉੱਥੋਂ ਫਿਰ ਪਲਾਂਟ 'ਚ ਜਾਂਦੇ ਨੇ, ਪਲਾਂਟ ਤੋਂ ਫਿਰ ਆਰਟੀਓ ਆਫਿਸ, ਫਿਰ ਏਜੰਸੀ, ਤੇ ਉਸ ਤੋਂ ਬਾਅਦ ਹੁਣ ਸਾਰਾ ਕੁਝ ਉਹ ਗੱਡੀ ਦਾ ਜਿਹੜਾ ਚਿੱਠਾ ਸੀ ਇਹ ਕੱਢ ਚੁੱਕੇ ਸੀ, ਇਹਨਾਂ ਕੋਲ ਸਾਰਾ ਕੁਝ ਸੀ, ਪਰ ਅਥਾਰਟੀ ਨਹੀਂ ਸੀ ਨਾ ਤਾਂ ਕਿਸੇ ਨੂੰ ਗ੍ਰਿਫਤਾਰ ਕਰਨ ਦੀ, ਨਾ ਕਿਸੇ ਨੂੰ ਫੜਨ ਦੀ, ਨਾ ਕਿਸੇ ਤੇ ਪ੍ਰੈਸ਼ਰ ਪਾਉਣ ਦੀ। ਫਿਰ ਪੁਲਿਸ ਦੇ ਕੋਲ ਜਾਂਦੇ ਨੇ ਸਾਰਾ ਕੁਝ ਲੈ ਕੇ ਵੀ ਆ ਮੈਂ ਸਾਰਾ ਕੁਝ ਕੱਢ ਲਿਆ, ਫਲਾਣੀ ਗੱਡੀ ਹੈ, ਆਹ ਨੰਬਰ ਹੈ, ਫਲਾਣੇ ਬੰਦੇ ਦੇ ਨਾਮ ਹੈ। ਪਰ ਇੱਥੇ ਵੀ ਜਿਹੜੀ ਪੁਲਿਸ ਹੁੰਦੀ ਹੈ, ਨਾ ਤਾਂ ਜਤਿੰਦਰ ਚੌਬੇ ਦਾ ਸਾਥ ਦਿੰਦੀ ਹੈ, ਨਾ ਹੀ ਉਹਦੀ ਗੱਲ ਸੁਣਨ ਨੂੰ ਤਿਆਰ ਹੁੰਦੀ ਹੈ। ਉੱਥੇ ਕਿਹਾ ਜਾਂਦਾ ਵੀ ਇੰਨੇ ਸਾਲ ਹੋ ਗਏ, ਤੁਸੀਂ ਆਪਣੀ ਜ਼ਿੰਦਗੀ ਜਿਉ, ਕਿਹੜੇ ਚੱਕਰਾਂ 'ਚ ਪਏ ਹੋ। ਉਹ ਕੇਸ ਰੀਓਪਨ ਕਰਨ ਦੇ ਮੂਡ ਦੇ ਵਿੱਚ ਹੀ ਨਹੀਂ ਹੁੰਦੇ, ਉਹ ਕੇਸ ਰੀਓਪਨ ਹੀ ਨਹੀਂ ਕਰਦੇ, ਨਾ ਹੀ ਇਹਦੀ ਕੋਈ ਗੱਲ ਤੇ ਧਿਆਨ ਦਿੱਤਾ ਜਾਂਦਾ। ਕਿਉਂਕਿ ਇੱਕ ਇੱਥੋਂ ਇਹ ਵੀ ਸਾਬਤ ਹੁੰਦਾ ਵੀ ਜੇ ਉਹ ਕੇਸ ਰੀਓਪਨ ਕਰਦੇ ਨੇ ਤਾਂ ਉਹਨਾਂ ਨੂੰ ਇਹਦੇ ਵਿੱਚ ਆਪਣੀ ਨਾਕਾਮੀ ਮਹਿਸੂਸ ਹੁੰਦੀ ਹੈ ਵੀ ਸਾਡੀ ਨਾਕਾਮੀ ਦੀ ਵਜ੍ਹਾ, ਵੀ ਸਾਡੀ ਨਾਕਾਮੀ ਹੈ, ਅਸੀਂ ਜਿਹੜਾ ਕੇਸ ਹੱਲ ਕਰਨਾ ਸੀ ਨਹੀਂ ਕੀਤਾ, ਇੱਕ ਆਮ ਬੰਦਾ ਸੀ ਜਿਹੜਾ ਇੱਕ ਡਰਾਈਵਰ, ਉਹ ਇਹ ਕੇਸ ਪੂਰਾ ਹੱਲ ਕਰਦਾ। ਕਿਉਂਕਿ ਜੇ ਪੁਲਿਸ ਇੱਥੇ ਥੋੜੀ ਬਹੁਤ ਵੀ ਸੀਰੀਅਸ ਹੁੰਦੀ ਤਾਂ ਪੁਲਿਸ ਨੂੰ ਸਿਰਫ 2-3 ਦਿਨ ਲੱਗਦੇ, ਪਰ ਇਹਨੂੰ ਹੁਣ ਕਈ ਸਾਲ ਲੱਗ ਗਏ ਸੀ ਸਾਰਾ ਕੁਝ ਕਰਦਿਆਂ ਹੋਇਆਂ। ਜਦੋਂ ਪੁਲਿਸ ਇਹ ਕੇਸ ਰੀਓਪਨ ਨਹੀਂ ਕਰਦੀ, ਫਿਰ ਉਸ ਤੋਂ ਬਾਅਦ ਜਿਹੜੇ ਜਤਿੰਦਰ ਚੌਬੇ ਹੁੰਦੇ ਨੇ ਉਹ ਕੋਰਟ ਦੇ ਵਿੱਚ ਜਾਂਦੇ ਨੇ। ਜਦੋਂ ਕੋਰਟ ਦੇ ਵਿੱਚ ਵੀ ਫਿਰ ਇਹਨਾਂ ਦੀ ਪਟੀਸ਼ਨ ਜਿਹੜੀ ਹੈ ਰੱਦ ਕਰ ਦਿੱਤੀ ਜਾਂਦੀ। ਕੋਰਟ ਵੱਲੋਂ ਵੀ ਕਿਹਾ ਜਾਂਦਾ ਵੀ ਅਸੀਂ ਪੁਲਿਸ ਦੀ ਰਿਪੋਰਟ ਦੇ ਉੱਪਰ ਯਕੀਨ ਕਰਦੇ ਹਾਂ, ਵੀ ਜੇ ਪੁਲਿਸ ਨੇ ਕੋਈ ਰਿਪੋਰਟ ਲਿਆ ਕੇ ਦਿੱਤੀ ਹੈ ਵੀ ਹੈ ਵਾਕਈ ਚੀਜ਼ਾਂ ਉਹਦੀਆਂ ਨੇ, ਉਹਦੇ ਉੱਪਰ ਯਕੀਨ ਕੀਤਾ ਜਾ ਸਕਦਾ, ਅਸੀਂ ਤੁਹਾਡੇ ਤੇ ਕਿਵੇਂ ਯਕੀਨ ਕਰ ਸਕਦੇ ਹਾਂ। ਇਹਨਾਂ ਦੀ ਪਟੀਸ਼ਨ ਰੱਦ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਫਿਰ ਇਹ ਦੁਬਾਰਾ ਪਟੀਸ਼ਨ ਪਾਉਂਦੇ ਨੇ, ਉਹ ਵੀ ਰੱਦ ਹੋ ਜਾਂਦੀ ਹੈ। ਤੀਜੀ ਵਾਰ ਵੀ ਪਾਉਂਦੇ ਨੇ, ਚੌਥੀ ਵਾਰ ਵੀ ਪਾਉਂਦੇ ਨੇ, ਪੰਜ ਵਾਰ ਲਗਾਤਾਰ ਇਹ ਕੋਰਟ ਦੇ ਵਿੱਚ ਜਾਂਦੇ ਨੇ। ਹੁਣ ਇੱਕ ਸਕੂਲ ਦੀ ਵੈਨ ਚਲਾਉਣ ਵਾਲਾ ਬੰਦਾ, ਕਿੰਨੀ ਕੁ ਉਹਦੀ ਕਮਾਈ ਹੋਏਗੀ, ਕਿੰਨਾ ਉਹਨੇ ਪੈਸਾ ਖਰਚ ਕੀਤਾ, ਕਿੰਨਾ ਟਾਈਮ ਖਰਚ ਕੀਤਾ। ਅਖੀਰ 2023 ਦੇ ਵਿੱਚ ਫਿਰ ਜਦੋਂ ਦੁਬਾਰਾ ਪਟੀਸ਼ਨ ਲਾਉਂਦੇ ਨੇ, ਇਹਨਾਂ ਦੇ ਵਕੀਲ ਹੁੰਦੇ ਨੇ ਸੰਧੂ, ਉਹਨਾਂ ਵੱਲੋਂ ਜਿਹੜਾ ਕੇਸ ਹੈ ਬੜੀ ਮਜ਼ਬੂਤੀ ਦੇ ਨਾਲ ਕੋਰਟ ਦੇ ਵਿੱਚ ਰੱਖਿਆ ਜਾਂਦਾ। ਕੋਰਟ ਨੂੰ ਵੀ ਫਿਰ ਇੱਥੇ ਮਹਿਸੂਸ ਹੁੰਦਾ ਵੀ ਹਾਂ, ਇੱਕ ਕਾਮਨ ਮੈਨ ਇੰਨੇ ਤੱਕ ਜਾ ਸਕਦਾ, ਇੰਨਾ ਕੁਝ ਕਰ ਸਕਦਾ, ਤਾਂ ਪੁਲਿਸ ਨੂੰ ਵੀ ਇਹਦਾ ਸਾਥ ਦੇਣਾ ਚਾਹੀਦਾ ਜਾਂ ਕੇਸ ਰੀਓਪਨ ਕਰਨਾ ਚਾਹੀਦਾ। ਫਿਰ ਕੋਰਟ ਵੱਲੋਂ ਪੁਲਿਸ ਨੂੰ ਆਰਡਰ ਦਿੱਤਾ ਜਾਂਦਾ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਲਈ। ਹੁਣ ਪੁਲਿਸ ਨੇ ਜਿਹੜੇ ਪ੍ਰੂਫ, ਇੱਕ ਸ਼ੀਸ਼ਾ ਤੇ ਉਹ ਨੰਬਰ ਜਿਹੜਾ ਸੀ, ਉਹ ਇਹ ਕਹਿ ਕੇ ਵਾਪਸ ਕਰ ਦਿੱਤੇ ਵੀ ਇਹਨਾਂ ਅੱਧੇ ਅਧੂਰਿਆਂ ਨਾਲ ਕਿਤੇ ਵੀ ਨਹੀਂ ਪਹੁੰਚਿਆ ਜਾ ਸਕਦਾ। ਨੰਬਰ ਦਾ ਨਾ ਤਾਂ ਅਗਲਾ ਹਿੱਸੇ ਦਾ ਕਿਸੇ ਪਤਾ ਤੇ ਇੱਕ ਅੱਧੇ ਨੰਬਰ ਤੋਂ ਕਿੱਥੇ ਪਹੁੰਚਿਆ ਜਾ ਸਕਦਾ। ਤੇ ਉੱਥੇ ਜਿਹੜਾ ਇੱਕ ਆਮ ਬੰਦਾ, ਉਹਦੇ ਅੰਦਰ ਜਨੂੰਨ ਸੀ ਆਪਣੇ ਬੇਟੇ ਦੇ ਕਾਤਲਾਂ ਤੱਕ ਜਾਂ ਜਿਨ੍ਹਾਂ ਨੇ ਟੱਕਰ ਮਾਰੀ ਸੀ ਉਹਨਾਂ ਤੱਕ ਪਹੁੰਚਣ ਦਾ, ਤੇ ਅਖੀਰ ਉਹ ਇੱਕ ਇੱਕ ਪੌੜੀ ਕਰਦਿਆਂ ਕੜੀਆਂ ਜੋੜਦਾ ਹੋਇਆ ਉਹਨਾਂ ਤੱਕ ਪਹੁੰਚਿਆ। ਪਰ ਜੇ ਪੁਲਿਸ ਇਸ ਕੇਸ ਨੂੰ ਸੀਰੀਅਸ ਲੈਂਦੀ ਤੇ ਪੁਲਿਸ ਹੱਲ ਕਰਨ ਦੀ ਕੋਸ਼ਿਸ਼ ਕਰਦੀ, ਪੁਲਿਸ ਵਾਸਤੇ ਸਿਰਫ 5 ਤੋਂ 6 ਦਿਨ ਦੀ ਗੱਲ ਸੀ। ਜਿੱਥੇ ਜਤਿੰਦਰ ਚੌਬੇ ਨੇ ਇਹ ਕੁਝ ਕਰਨ ਦੇ ਲਈ 8 ਸਾਲ ਲੱਗੇ। ਉਸੇ ਦੌਰਾਨ ਜਿਹੜੀ ਇਹਦੀ ਪਤਨੀ ਸੀ, ਇੱਕ 15 ਸਾਲ ਦੇ ਬੱਚੇ ਦੀ ਮੌਤ ਹੋ ਗਈ, ਉਹਦੇ ਸਦਮਾ ਲੱਗਾ ਦਿਲ ਤੇ, ਉਹ ਵੀ ਬਿਮਾਰ ਰਹਿਣ ਲੱਗ ਪਈ ਤੇ ਘਰ ਦੇ ਵਿੱਚ ਪੈਸੇ ਦੀ ਵੀ ਤੰਗੀ। ਪਰ ਅਖੀਰ ਕੋਰਟ ਨੇ ਆਰਡਰ ਦਿੱਤਾ ਵੀ ਇਨਵੈਸਟੀਗੇਸ਼ਨ ਕਰਨ ਦਾ ਤੇ ਹੁਣ ਇਹ ਕੇਸ ਜਿਹੜਾ ਹੁਣ ਇਹ ਪੁਲਿਸ ਇਹਨੂੰ ਹੱਲ ਕਰ ਰਹੀ ਹੈ। ਉਹਦਾ ਕਹਿਣਾ ਸੀ ਜਤਿੰਦਰ ਚੌਬੇ ਦਾ ਤੇ ਉਹਦੀ ਪਤਨੀ ਸੰਧਿਆ ਦਾ, ਐਕਸੀਡੈਂਟ ਹੁੰਦੇ ਨੇ, ਜਦੋਂ ਆਪਾਂ ਚੱਲਾਂਗੇ ਤਾਂ ਐਕਸੀਡੈਂਟ ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਹਾਲਾਂਕਿ ਦੇਖ ਕੇ ਚੱਲਣਾ ਚਾਹੀਦਾ, ਪਰ ਜਿਸ ਤੋਂ ਐਕਸੀਡੈਂਟ ਹੋਇਆ ਸੀ ਉਹ ਇੱਕ ਵਾਰੀ ਰੁਕ ਕੇ ਜੇ ਮੇਰੇ ਮੁੰਡੇ ਨੂੰ ਗੱਡੀ ਵਿੱਚ ਪਾ ਕੇ ਹਸਪੀਟਲ ਲੈ ਜਾਂਦਾ, ਹੋ ਸਕਦਾ ਮੇਰਾ ਮੁੰਡਾ ਬਚ ਜਾਂਦਾ, ਜਾਂ ਇੱਕ ਵਾਰੀ ਆ ਕੇ ਸੌਰੀ ਕਹਿ ਦਿੰਦਾ ਵੀ ਗਲਤੀ ਹੋ ਗਈ। ਪਰ ਉਹ ਨਾ ਰੁਕਿਆ, ਨਾ ਉਹਨੇ ਮੁੜ ਕੇ ਮਿਲਣ ਦੀ ਕੋਸ਼ਿਸ਼ ਕੀਤੀ, ਨਾ ਉਹਨੇ ਪਿੱਛੇ ਮੁੜ ਕੇ ਦੇਖਿਆ। ਬਸ ਪਰਿਵਾਰ ਦੇ ਅੰਦਰ ਇਹੀ ਜਿੱਦ ਤੇ ਜਨੂੰਨ। 8 ਸਾਲ ਉਸ ਬੰਦੇ ਨੂੰ ਲੱਗੇ। ਉਹ 8 ਸਾਲ ਉਹਦੇ ਕਿਵੇਂ ਨਿਕਲੇ ਹੋਣਗੇ ਤੇ ਕੀ ਕੁਛ ਉਹਦੇ ਦਿਲ ਤੇ ਬੀਤੀ ਹੋਏਗੀ। 8 ਸਾਲ ਬਾਅਦ ਉਹ ਕੋਰਟ ਨਾਲ ਵੀ ਲੜਿਆ, ਅਖੀਰ ਉਹਨੂੰ ਕੇਸ ਜਿਹੜਾ ਉਹ ਰੀਓਪਨ ਹੁੰਦਾ ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਕੇ ਗਿਆਨ ਚੰਦ ਦੇ ਉੱਪਰ FIR ਕੀਤੀ ਜਾਂਦੀ ਹੈ। ਇਹ ਸੀ ਇੱਕ ਪਿਓ ਦੀ ਲੜਾਈ ਜਿਹੜੀ ਆਪਣੇ ਮੁੰਡੇ ਨੂੰ ਇਨਸਾਫ ਦਿਵਾਉਣ ਦੇ ਲਈ ਇਸ ਕਾਨੂੰਨ ਦੇ ਖਿਲਾਫ ਉਹਨੇ ਲੜੀ। ਜੇ ਇੱਥੇ ਤੱਕ ਪਹੁੰਚੇ ਹੋ ਤਾਂ ਇਹ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ, ਕਿਉਂਕਿ ਇਸ ਚੈਨਲ ਨੂੰ ਗਰੋ ਕਰਨ ਦੇ ਲਈ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਹਮੇਸ਼ਾ ਉਹ ਰਿਸ਼ਤਿਆਂ ਦੀ ਕਦਰ ਕਰਿਓ, ਕਿਉਂਕਿ ਜੇ ਇਹਨਾਂ ਦੀ ਕਦਰ ਕਰੋਗੇ, ਹਮੇਸ਼ਾ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।